ਦੋਸਤੋ, GILL Neeli Ravi Dairy Farm forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜੋ ਕਿ ਤੁਹਾਨੂੰ ਇੱਕ ਬਹੁਤ ਚੰਗਾ ਵਧੀਆ ਬਲੱਡ ਲਾਈਨ ਦਾ ਜਿਹੜਾ ਕੱਟਾ ਦਿਖਾਉਣ ਲੱਗੇ ਆ, ਤੇ ਨਾਲ ਹੀ ਸਾਰੇ ਭਰਾਵਾਂ ਨਾਲ ਮਿਲਾਉਣੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਜਿਹੜੇ ਭਰਾ ਦੇ ਫਾਰਮ ਤੇ ਖੜੇ ਆ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ।
ਹੋਰ ਸੁਣਾਓ, ਕੀ ਹਾਲ ਆ ਜੀ?
ਠੀਕ ਹੈ ਜੀ, ਠੀਕ ਹੈ। ਤੁਸੀਂ?
ਬਾਈ ਨਾਮ ਕੀ ਆ ਆਪਣਾ ਜੀ?
ਮੇਰਾ ਨਾਮ ਮੌਜੂ ਹੈ ਜੀ।
ਮੌਜੂਦ। ਤੇ ਐਡਰੈਸ ਕੀ ਆ ਆਪਣਾ ਜੀ?
ਐਡਰੈਸ ਪਿੰਡ ਮਲਸੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ।
ਹਾਂਜੀ, ਜ਼ਿਲ੍ਹਾ ਜਲੰਧਰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਪਸ਼ੂਆਂ ਦਾ ਕੰਮ ਕਰਦੇ ਨੂੰ?
ਇਹ ਸਾਡੇ ਪਿੱਛੇ ਤੋਂ ਚੱਲੀ ਆਣ ਡਿਆ, ਬਾਪ ਦਾਦੇ ਤੋਂ ਹੀ।
ਤੇ ਕਿੰਨੇ ਭਰਾ ਬਾਈ ਤੁਸੀਂ?
ਪੰਜ ਭਰਾ ਆ।
ਅੱਛਾ ਜੀ। ਤੇ ਜਕੂਬ ਬਾਈ ਦਾ ਕੀ ਆਪਣਾ ਰਿਲੇਸ਼ਨ ਆ? ਭਰਾ ਭਰਾ ਆਪਣਾ ਇਹ?
ਠੀਕ ਆ। ਹਾਂ, ਛੋਟਾ ਭਰਾ।
ਛੋਟਾ ਭਰਾ ਹਨਾ ਜੀ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕੁ ਨਗ ਆ ਆਪਣੇ ਕੋਲ, ਯਾਨੀ ਕਿ ਪਸ਼ੂ ਕਿੰਨੇ ਆ ਇਸ ਟਾਈਮ?
ਇਸ ਟਾਈਮ ਲਗਭਗ ਸੌ ਨਗ।
ਸੌ ਪਸ਼ੂ ਆ। ਨਾਲ ਹੋਰ ਵੀ ਕਾਰੋਬਾਰ ਆ ਇਕੱਲਾ?
ਇਹੀ ਆ, ਬਾਕੀ ਮਸ਼ੀਨਾਂ ਮਸ਼ੂਨਾਂ ਦਾ ਮਾੜਾ ਮੋਟਾ ਟਰੈਕਟਰ।
ਯਾਨੀ ਕਿ ਗੱਠਾਂ ਵਾਲੀਆਂ ਮਸ਼ੀਨਾਂ ਮਸ਼ੂਨਾਂ ਹਨਾ।
ਹਾਂਜੀ ਹਾਂਜੀ, ਬਸ ਬਸ।
ਤੇ ਦੁੱਧ ਦੀ ਐਵਰੇਜ
ਉਹ ਠੀਕ ਹੀ ਆ।
ਵਧੀਆ, ਨਜ਼ਾਰਾ ਟਾਈਮ ਪਾ ਹੁੰਦਾ ਨਜ਼ਾਰੇਦਾਰ।
ਹਾਂ, ਬਹੁਤ ਵਧੀਆ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਭਰਾਓ, ਤੁਹਾਨੂੰ ਇੱਕ ਟੌਪ ਕੁਆਲਿਟੀ ਦਾ ਜਿਹੜਾ bull ਦਿਖਾਉਣ ਲੱਗੇ ਆ। ਆਜੋ ਬਈ, ਇੱਥੇ ਆਜੋ। ਕੁਆਲਿਟੀ ਚੈੱਕ ਕਰੋ, ਇਹ ਸਾਹਨ ਦੇ ਵਿੱਚ ਬਣਤਰ ਦੇਖ ਸਕਦੇ ਆ। ਬਾਈ ਫਿਰ ਇਹ ਕਿਹੜੇ ਸਾਹਨ ਦਾ ਬੱਚਾ ਆ ਗਿਆ ਜੀ?
ਕੀ ਨਾਂ ਹੈ?
ਜਬਰੂ।
ਜਬਰੂ ਦਾ।
ਜਬਰੂ ਦਾ ਆ ਗਿਆ ਤੇ ਮਾਂ ਗੁਲਾਬ।
ਹਾਂ, ਗੁਲਾਬ ਦਾ।
ਤੇ ਉਹਨਾਂ ਦੋਵਾਂ ਦੀ ਆਪਾਂ ਫੋਟੋ ਵੀ ਅਟੈਚ ਕਰ ਕਰ ਦਿਆਂਗੇ ਨਾਲ।
ਹਾਂਜੀ ਹਾਂਜੀ।
ਤੇ ਕੁਆਲਿਟੀ ਦੇਖੋ, ਇਹਦੇ ਵਿੱਚ ਬੋਡੀ ਬਣਤਰ ਸਕੋਰ ਦੇਖੋ, ਸਿੰਗ ਬਿਲਕੁਲ ਗੋਲ ਆ ਤੇ ਕੁੰਡਾ ਤੇ ਟੇਢਾ ਕੱਟ, ਅੱਖਾਂ ਦੀ ਬਣਤਰ ਜਿਹੜੀ ਉਹ ਵੀ ਚੈੱਕ ਕਰ।
ਹਾਂ, ਸਟਾਰ ਦਾ ਪੋਤਾ ਆ।
ਸਟਾਰ ਦਾ ਪੋਤਾ ਆ ਗਿਆ ਹਨਾ।
ਹਾਂਜੀ ਹਾਂਜੀ
ਸਟਾਰ ਵੀ ਜਿਹੜਾ bull ਇਸ ਟਾਈਮ ਜਿਹੜਾ ਚੰਗਾ ਮੇਲਿਆਂ ਦੇ ਵਿੱਚ ਜਿਹਦਾ ਨਾਂ ਰਿਹਾ ਬਹੁਤ।
ਹਾਂਜੀ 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 ਹਾਂਜੀ।
ਤੇ ਇਹਦੇ ਬਾਰੇ ਜੇ ਆਪਾਂ ਗੱਲ ਕਰੀਏ ਤੇ ਬਈ ਇਹਦੇ ਬੱਚੇ ਤਾਂ ਨਹੀਂ ਆਏ ਅਜੇ?
ਚੱਕਰ ਮੁੜੀ ਕੇ। ਨਹੀਂ, ਹਾਲੇ ਪਹਿਲਾ ਸੂਆ।
ਪਹਿਲੀ ਮਾਲੀ ਲਾ ਰਿਹਾ।
ਹਾਂ, ਪਹਿਲੀ ਵਾਰ। ਚੱਕਰ ਉਰੇ ਕੱਢ।
ਤੇ ਕੁਆਲਿਟੀ ਵੇਖੋ ਇਸ ਸਾਹਨ ਦੇ ਵਿੱਚ। ਤਿੰਨ ਸਾਲ ਦਾ ਹੋਇਆ ਜੀ ਬਈ?
ਤਿੰਨ ਸਾਲ ਦਾ, ਤਿੰਨ ਸਾਲ ਦਾ ਹੋਇਆ ਜੀ।
ਠੀਕ ਹੈ ਜੀ, ਤਿੰਨ ਸਾਲ ਦਾ ਜੇ ਹੋਇਆ,
ਤਿੰਨ ਸਾਲ ਤੇ ਅੱਠ ਦਿਨ ਦਾ ਹੋ ਗਿਆ।
ਤਿੰਨ ਸਾਲ ਅੱਠ ਦਿਨ ਦਾ।
ਆਹ, ਤਿੰਨ ਸਾਲ ਅੱਠ ਦਿਨ ਦਾ।
ਠੀਕ ਹੈ ਜੀ।
ਹਾਂਜੀ
ਇਹਦੀ ਬਣਤਰ ਦੇਖ ਸਕਦੇ ਹੋ ਤੁਸੀਂ, ਪੂਰੀ ਮਾਲੀਆਂ ਵਾਲੀ ਬਣੀ ਵੀ ਆ ਤੇ ਉਮਰ ਜਮਾਂ ਬੱਚਾ ਅਜੇ। ਤੇ ਬਾਡੀ ਸਕੋਰ ਵੀ ਬਹੁਤ ਵਧੀਆ, ਕੁਆਲਿਟੀ ਚੰਗੀ ਆ, ਜ਼ਬਰਦਸਤ bull ਆ।
ਹਾਂਜੀ ਹਾਂਜੀ। ਹਾਂ,
ਤੇ ਟੈਸਟੀਕਲ ਬਣਤਰ ਜਿਹੜੀ ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਜਿਹੜੀ ਬਣਤਰ ਦੇਖ ਸਕਦੇ ਹੋ ਜੀ, ਟੈਸਟੀਕਲ ਦੀ ਬਣਤਰ ਬਿਲਕੁਲ ਸਾਫ ਸੁਥਰਾ ਮਾਲੀ ਆ। ਟੈਸਟੀਕਲ ਦਾ ਜਿਹੜਾ ਬਾਡੀ ਸਕੋਰ ਦਾ ਵੇਖੋ ਤੁਸੀਂ, ਬਿਲਕੁਲ ਬੈਕ ਆ। ਤੇ ਮਹਾਰਾਜ ਦੀ ਕਿਰਪਾ ਨਾਲ ਜੇ ਝੋਟੀਆਂ ਇਹਦੀਆਂ ਬਹੁਤ ਚੰਗੀਆਂ ਆਉਣਗੀਆਂ ਤੇ ਚੰਗੀ ਕੁਆਲਿਟੀ ਦੇ ਸਾਰੇ ਜਾਨਵਰ ਆ ਭਰਾ ਕੋਲ, ਬਹੁਤ ਵਧੀਆ ਫਾਰਮ ਆ। ਤੇ ਚੈੱਕ ਕਰ ਸਕਦੇ ਹੋ ਤੁਸੀਂ ਜਾਨਵਰਾਂ ਦੇ, ਯਾਨੀ ਕਿ ਜਿਹੜੀ ਕੁਆਲਿਟੀ ਆ ਬਹੁਤ ਵਧੀਆ।
ਅੱਜ ਤੋਂ ਕੁਛ ਟਾਈਮ ਪਹਿਲਾਂ ਯਾਨੀ ਕਿ ਗਰਮੀ ਦੇ ਵਿੱਚ ਇਸ ਭਰਾ ਦੇ ਜਾਨਵਰਾਂ ਦੀ ਆਪਾਂ ਬਾਹਰ ਚਰਾਈ ਦੇ ਟਾਈਮ ਵੀਡੀਓ ਬਣਾਈ ਸੀ। ਉਹਨੂੰ ਆਪਾਂ ਜਿਹੜਾ ਲਿੰਕ ਆ ਉਹ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ। ਤੇ ਪਸ਼ੂ ਸਾਰੇ ਭਰਾ ਕੋਲ ਚੰਗੇ ਆ। ਇੱਕ ਮੱਝ ਦੇਖੋ ਆ ਸਾਹਮਣੇ ਖੜੀ ਆ, ਬਹੁਤ ਵਧੀਆ ਟੌਪ ਕੁਆਲਿਟੀ ਦੀ ਮੱਝ ਆ। ਬਣਤਰ ਦੇਖੋ, ਬਿਲਕੁਲ ਪਾਰ ਵਾਲੇ ਭੁਲੇਖਾ ਪਾਉਂਦੀ ਆ ਮੱਝ, ਕਿਉਂਕਿ ਥਣ ਅਡਰ ਦੀ ਬਹੁਤ ਸਾਫ਼ ਆ ਤੇ ਠੰਡੀ ਸੀਲ ਦੇਖੋ ਕਿੰਨੀ ਆ। ਹੋਰ ਵੀ ਭਰਾ ਕੋਲ ਸਾਰੇ ਜਾਨਵਰ ਚੰਗੇ ਆ ਤੇ ਪ੍ਰਮਾਤਮਾ ਐਂ ਹੀ ਭਰਾਵਾਂ ਨੂੰ ਚਲੋ ਤਰੱਕੀ ਬਖਸ਼ੇ, ਕਿਉਂਕਿ ਮਿਹਨਤ ਜਿਹੜੀ ਕਰਨੀ ਚਾਹੀਦੀ ਆ ਹਰ ਇੱਕ ਬੰਦੇ ਨੂੰ, ਤੇ ਮਿਹਨਤ ਦੇ ਨਾਲ ਹੀ ਆ, ਜੇ ਮਿਹਨਤ ਕੀਤੀ ਆ ਜਾਂ ਤੇ ਤਾਂ ਹੀ ਭਰਾ ਇੱਥੋਂ ਤਾਈਂ ਪਹੁੰਚੇ ਆ। ਤੇ ਬਾਈ ਹੋਰ ਫਿਰ ਠੀਕ ਠਾਕ ਹੋ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਤੇ ਬਾਈ ਜਿਹੜਾ ਪਹਿਲਾ ਮਾਲੀ ਸੀ ਉਹ ਦੇਤਾ ਫਿਰ?
ਉਹ ਦੇ ਦਿੱਤਾ ਫਿਰ।
ਉਹ ਵੀ ਚੰਗਾ ਸੀ ਹਨਾ ਮਾਲੀ?
ਚੰਗਾ ਸੀ, ਚੰਗਾ ਸੀ।
ਉਹ ਕਿਹੜੇ ਖਾਨਦਾਨ ਚੋਂ ਸੀ?
ਸੀਗਾ ਉਧਰਲੇ ਸੀਗਾ, ਫਿਰੋਜ਼ਪੁਰ ਸਾਈਡ ਤੋਂ ਹੀ।
ਫਿਰੋਜ਼ਪੁਰ ਸਾਈਡ ਦਾ? ਇੱਕ ਮਿੰਟ, ਉਹ ਫਿਰੋਜ਼ਪੁਰ ਸਾਈਡ ਤੋਂ ਸੀ ਹਨਾ ਉਹ
ਜੂਬੇ ਝੋਟੇ ਦਾ ਜਿਹੜਾ ਜੂਬਾ ਨੇ, ਉਹਦਾ ਪੋਤਾ ਸੀਗਾ ਕੱਟਾ।
ਜੂਬੇ ਦਾ ਯਾਨੀ ਕਿ ਸੀ ਬੱਚਾ ਉਹ ਹਨਾ।
ਹਾਂ,
ਹੁਣ ਨਾਲ ਫਿਰ ਇਹਦੇ ਫਿਰ ਆਪਾਂ ਹੋਰ ਕਿਹੜਾ ਮਾਲੀ ਤਿਆਰ ਕਰਦੇ ਪਏ ਇੱਕ?
ਇਹ ਕੱਟਾ ਵਾ, ਦੇਖ ਲਓ ਗੱਡੀ ਕਰ
ਉਹ ਕਿਹੜਾ ਕੱਟਾ ਤਿਆਰ ਹੁੰਦਾ ਪਿਆ ਜੀ?
ਚੱਕ ਲੈ, ਚੱਕ ਲਿਆ।
ਬੂਰਾ ਯਾਨੀ ਕਿ ਕੱਟਾ ਜਿਹੜਾ ਤਿਆਰ ਹੁੰਦਾ ਪਿਆ ਇੱਕ ਨਾਲ।
ਆ ਜਾ ਇਹਨੂੰ, ਆ ਜਾ।
ਤੇ ਵੇਖ ਸਕਦੇ ਆ ਤੁਸੀਂ ਬਣਤਰ ਦੇਖੋ, ਇਸ ਮੱਝ ਦੀ ਕੁਆਲਿਟੀ ਦੇਖੋ ਬਹੁਤ ਜ਼ਬਰਦਸਤ ਆ। ਤੇ ਬੂਰਾ ਕੱਟਾ ਜਿਹੜਾ ਤਿਆਰ ਹੁੰਦਾ ਪਿਆ ਬਾਈ,
ਹਾਂ, ਇਹ ਫੋਰ ਸੇਲ ਤੇ ਵੀ ਆ।
ਇਹ ਇਹ ਵਿਕਾਊ ਵੀ ਆ।
ਹਾਂ, ਫੋਰ ਸੇਲ।
ਲੈ ਲਓ ਵੀ ਭਰਾਓ, ਅੱਜ ਨਵੇਂ ਸਾਲ ਤੇ ਅੱਗੇ ਤੁਹਾਨੂੰ ਇੱਕ ਬੂਰੀ ਮੱਝ ਦੀ ਜਿਹੜੀ ਖੁਸ਼ਖਬਰੀ ਦਿੱਤੀ ਸੀ, ਤੇ ਅੱਜ ਤੁਹਾਨੂੰ ਬੂਰਾ ਕੱਟਾ ਜਿਹੜਾ ਚੈੱਕ ਕਰਾਉਣੇ ਆ, ਕਿਉਂਕਿ ਬੂਰੀਆਂ ਦੇ ਮੱਝਾਂ ਦੇ ਵੀ ਸ਼ੌਕੀਨ ਬੜੇ ਆ ਭਰਾ।
ਹੂੰ
ਤੇ ਅੱਜ ਬੂਰਾ ਜਿਹੜਾ ਝੋਟਾ ਇਹ ਵੀ ਵਿਕਾਊ ਆ। ਤੇ ਇਹਦੀ ਉਮਰ ਬਾਈ ਕਿੰਨੀ?
ਇਹਦੀ ਸੋਲਾਂ ਮਹੀਨੇ ਹੋ ਗਈ, ਸਤਾਰ੍ਹਵੇਂ ਮਹੀਨੇ ਚ ਲੱਗ ਗਿਆ।
ਸੋਲਾਂ ਮਹੀਨੇ ਜਿਹੜੀ ਉਮਰ ਆ।
ਹਾਂ
ਕੁਆਲਿਟੀ ਚੈੱਕ ਕਰੋ, ਅਜੂਬੇ ਦਾ ਜਿਹੜਾ ਪੋਤਾ ਆ ਗਿਆ ਇਹ।
ਹਾਂ ਹਾਂ,
ਇਹਦਾ ਬਾਪ ਉਹ ਸੀ ਜਿਹੜਾ ਪਹਿਲਾਂ ਕੱਟਾ ਸੀ ਹਨਾ। ਤੇ ਮੰਨ ਲਓ ਕਿਵੇਂ ਆ ਬਾਈ,
ਮੰਨ ਲਓ ਬਹੁਤ ਵਧੀਆ ਮੱਝ ਦਾ, ਚੰਗੀ ਮੱਝ ਦਾ।
ਚੰਗੀ ਮੱਝ ਦਾ ਤੇ ਚੰਗਾ ਠੰਡਾ ਸੀਲ ਵੀ ਆ, ਕੱਦ ਕਾਠ ਵੀ ਚੰਗਾ ਆ, ਦੇਖ ਸਕਦੇ ਆ ਤੁਸੀਂ।
ਹਾਂ,
ਬੰਤਰ ਬੁੰਤਰ ਬਹੁਤ ਵਧੀਆ ਸਾਫ਼ ਆ, ਕੁਆਲਿਟੀ ਚੰਗੀ ਆ ਇਸ ਸੰਦ ਦੇ ਵਿੱਚ। ਤੇ ਬਾਈ ਜਿਹੜੇ ਕਿਸੇ ਵੀਰ ਨੇ ਖਰੀਦਣਾ ਆ, ਭਰਾ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਆਪਾਂ ਡਿਸਪਲੇ ਦੇ ਉੱਤੇ ਕਰ ਦਿਆਂਗੇ। ਤੇ ਜਿਸ ਕਿਸੇ ਵੀਰ ਨੇ ਖਰੀਦਣਾ ਆਇਆ, ਚਾਹਵਾਨ ਹੋਇਆ ਕਿ ਉਹ ਭਰਾ ਨਾਲ ਗੱਲਬਾਤ ਕਰ ਸਕਦਾ ਆ, ਕਿਉਂਕਿ ਗੁੱਜਰ ਭਰਾ ਜ਼ਿਆਦਾ ਖਰੀਦਦੇ ਆ ਕੱਟੇ, ਤੇ ਉਹਨਾਂ ਦਾ ਫਾਇਦਾ ਇਹ ਹੋ ਜਾਊਗਾ ਕਿ ਇੱਕ ਤਾਂ ਇਹ ਬਾਹਰ ਚਰਾਈ ਕਰਦਾ, ਦੂਜੀ ਗੱਲ ਇਹ ਆ ਪਰਾਲੀ ਪਰੂਲੀ ਖਾਂਦਾ ਆ, ਕੋਈ ਦਿੱਕਤ ਨਹੀਂ ਆਉਣੀ। ਤੇ ਜੀ ਇਸ ਲਈ ਵੀਰੇ ਜਿੰਨੇ ਵੀ ਖਰੀਦਣਾ ਆਇਆ ਭਰਾ ਦੇ ਕੋਲੋਂ ਝੋਟਾ ਇਹ ਤੇ ਖਰੀਦ ਸਕਦਾ ਆ ਕੱਟਾ।
ਮੁੜੀ ਮੁੜ ਮੁੜੀ।
ਬਾਕੀ ਹੋਰ ਵੀ ਬਹੁਤ ਚੰਗੇ ਜਾਨਵਰ ਆ, ਚੰਗੀਆਂ ਚੰਗੀਆਂ ਵਿੱਚ ਝੋਟੀਆਂ ਵੀ ਬਹੁਤ ਚੰਗੀਆਂ ਭਰਾ ਕੋਲ। ਇਸ ਤਰ੍ਹਾਂ ਹੀ ਗਾਂਹ ਹੌਲੀ ਹੌਲੀ ਬਲੱਡ ਚੇਂਜ ਹੋ ਕੇ ਵਧੀਆ ਟੌਪ ਦਾ ਬਲੱਡ ਬਣ ਜਾਂਦਾ ਆ ਸਮੇਂ ਦੇ ਹਿਸਾਬ ਨਾਲ। ਤੇ ਬਹੁਤ ਬਹੁਤ ਮੁਬਾਰਕਾਂ ਭਰਾਓ ਨਵੇਂ ਸਾਲ ਦੀਆਂ, ਤੇ ਤੁਹਾਨੂੰ ਵੀਡੀਓ ਆਪਾਂ ਦੇ ਰਹੇ ਆ ਵੱਧ ਤੋਂ ਵੱਧ ਵਧੀਆ, ਤੇ ਹੋਰ ਵੀ ਗਾਂਹ ਵੀਡੀਓ ਐਂ ਹੀ ਬਣਾਵਾਂਗੇ। ਤੇ ਚੈਨਲ ਦੇ ਉੱਤੇ ਜਿਹੜਾ ਤੁਸੀਂ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਪਏ ਹੋ, ਧੰਨਵਾਦ ਤੁਹਾਡਾ। ਬਾਈ ਮਾਈਕ ਦਿਓ ਇੱਕ ਮਿੰਟ। ਤੇ ਹੋਰ ਬਾਈ ਠੀਕ ਠਾਕ?
ਓਕੇ ਜੀ। ਤੇ ਹੋਰ ਵੀ ਆ ਭਰਾ ਬਾਈ, ਇਹਦੇ ਵੀ ਧੰਨਵਾਦ ਆਪਾਂ ਕਰਨਾ ਮੁੰਡੇ ਦਾ, ਕਿਉਂਕਿ ਮੇਰੇ ਕੋਲ ਇਹ ਉਦੋਂ ਆਪਣੇ ਜਿਹੜੀਆਂ ਗੱਠਾਂ ਬੰਨ੍ਹ ਕੇ ਆਇਆ ਸੀਗਾ ਪਰਾਲੀ ਦੀਆਂ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਫਿਰ ਜਦੋਂ ਆਪਣੇ ਕੋਲ ਗਿਆ ਸੀ? ਵਧੀਆ ਸੀ?
ਵਧੀਆ ਭਾਜੀ, ਵਧੀਆ।
ਓਕੇ, ਸੇਵਾ ਪਾਣੀ ਵਧੀਆ ਕੀਤੀ ਨਾ?
ਪੂਰੀ ਪੂਰੀ।
ਠੀਕ ਆ, ਧੰਨਵਾਦ ਤੇਰਾ ਵੀ ਤੇ ਬਾਈ ਦਾ ਵੀ। ਤੇ ਇੱਧਰ ਭਰਾ ਵੀ ਖੜੇ ਆ, ਦੋ ਗੱਲਾਂ ਭਰਾ ਨਾਲ ਕਰਦੇ ਆ। ਤੇ ਹੋਰ ਬਾਈ ਜਗੂਬ?
ਵਧੀਆ ਜੀ, ਵਧੀਆ।
ਠੀਕ ਠਾਕ ਆ?
ਠੀਕ ਹੈ।
ਤੇ ਅੱਜ ਫਿਰ ਕਿੰਨੀਆਂ ਕੁ ਵੀਡੀਓ ਸ਼ੂਟ ਹੋਰ ਹੋ ਜਾਣਗੀਆਂ? ਹੋਏ ਚਾਰ ਪੰਜ ਹੋਰ?
ਆ ਹੋ ਜਾਣੀਆਂ ਸ਼ਾਮ।
ਤੇ ਇਹ ਤੇਰੀ ਬਦੌਲਤ ਅੱਜ ਸਾਰੀਆਂ ਜਿਹੜੀਆਂ ਵੀਡੀਓ ਆਪਾਂ ਸ਼ੂਟ ਕਰਦੇ ਪਏ ਆ। ਤੇਰਾ ਬੜਾ ਧੰਨਵਾਦ ਆ, ਮਿਹਰਬਾਨੀ ਆ। ਤੇ ਆਉਣ ਵਾਲੇ ਟਾਈਮ 'ਚ ਜਿਹੜੇ ਬਾਈ ਕੋਲ ਵੀ ਜਿਹੜੇ ਬੁੱਲ ਆ ਬਹੁਤ ਚੰਗੇ ਆ। ਬਾਈ ਇੱਕ ਨਾ ਵੀਰ ਨੇ ਫੋਨ ਕੀਤਾ ਸੀਗਾ ਤੇਰੇ ਝੋਟੇ ਬਾਰੇ, ਕਹਿੰਦਾ ਸੀ ਬਾਈ ਮੁਲਤਾਨ ਚੰਗਾ ਆ ਕਿ ਕਿਹੜਾ ਝੋਟਾ ਚੰਗਾ ਆ?
ਹੂੰ ਹੂੰ।
ਫਿਰ ਉਸ ਭਰਾ ਨੂੰ ਮੈਂ ਦੱਸਿਆ, ਮੈਂ ਕਿਹਾ ਬਾਈ ਚਲੋ ਤੇ ਇਸ ਟਾਈਮ ਭਰਾ ਕੋਲ ਜਿਹੜਾ ਝੋਟਾ ਮੁਲਤਾਨ ਆ ਬਹੁਤ ਚੰਗਾ, ਕਿਉਂਕਿ ਉਹਦੇ 'ਚ ਬਲੱਡ ਆ ਬਿਲਕੁਲ ਪਾਰ ਦਾ। ਖਾਨਦਾਨ ਦੀ ਜੇ ਗੱਲ ਕਰੀਏ ਤੇ ਉਹਦੀ ਜਿਹੜੀ ਮਾਂ ਆ ਉਹ ਹੈਗੀ ਆ ਜੀ ਭਾਗ ਮਾਈ ਦੀ ਧੀ, ਜਿਹਨੇ ਹਾਜੀ ਸ਼ੌਕਤ ਡੋਗਰ ਫਾਰਮ ਦੇ ਉੱਤੇ ਬਹੁਤ ਟੌਪ ਕਲਾਸ ਦਾ ਯਾਨੀ ਕਿ ਦੁੱਧ ਚਵਾਇਆ, ਉਹਦਾ ਆਪਣੇ ਕੋਲ ਵਿਦ ਰਿਕਾਰਡ ਵੀ ਹੈਗਾ। ਤੇ ਜਿਹੜਾ ਉਹਦਾ ਬਾਪ ਆ ਸ਼ਹਿਨਸ਼ਾਹ, ਇਸ ਟਾਈਮ ਬਾਦਲ ਫਾਰਮ ਦੇ ਉੱਤੇ ਆ। ਤੇ ਬਾਦਲ ਫਾਰਮ ਦੇ ਵਿੱਚ ਜਿਹੜੀ ਬੁੱਚੀ ਮੱਝ ਆ ਉਹਦਾ ਯਾਨੀ ਕਿ ਪੁੱਤ ਆ ਗਿਆ ਜਿਹੜਾ ਸ਼ਹਿਨਸ਼ਾਹ। ਤੇ ਹੀਰਾ ਜਿਹੜਾ ਬੁੱਲ ਆ ਉਹ ਕਾਦਰਾਬਾਦ ਸੀਮਨ ਬੈਂਕ ਦਾ ਆ, ਜਿਹੜਾ ਇੰਪੋਰਟਡ ਹੋਏ ਸੀਗੇ ਚਾਰ ਪੰਜ ਜਾਨਵਰ, ਤੇ ਉਸ ਬਲੱਡ ਦੇ ਵਿੱਚ ਉਹ ਭਰਾ ਦੇ ਕੋਲ ਜਿਹੜਾ ਬੁੱਲ ਆ ਮੁਲਤਾਨ। ਤੇ ਪ੍ਰਮਾਤਮਾ ਕਿਰਪਾ ਰੱਖੇ, ਉਹਦੇ ਬੱਚੇ ਵੀ ਆਉਣ ਵਾਲੇ ਆ ਤੇ ਚਾਰ ਚਾਨੀ ਲਾਊਗਾ। ਤੇ ਚੰਗਾ ਬਲੱਡ ਕਿਤੇ ਕਿਤੇ ਮਿਲਦਾ, ਤੇ ਪ੍ਰਮਾਤਮਾ ਨੇ ਇਸ ਭਰਾ ਦੇ ਮਿਹਰ ਕੀਤੀ ਆ ਤੇ ਜਿਹੜਾ ਇਹਨੂੰ ਟੌਪ ਕਲਾਸ ਦਾ ਜਿਹੜਾ ਕੱਟਾ ਮੁਲਤਾਨ ਦਿੱਤਾ। ਵਾਹਿਗੁਰੂ ਐ ਲੰਮੀ ਉਮਰ ਬਖਸ਼ੇ ਭਰਾਵਾਂ ਦੀ ਤੇ ਉਸ ਜਾਨਵਰਾਂ ਦੀ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਦੇ ਕੇ YouTube ਤੇ ਸਾਰੇ ਭਰਾਵਾਂ ਦਾ ਜਿਹੜਾ ਮਿਲ ਮਿਲਾਪ ਕਰਾਇਆ। ਸਤਿਕਾਰ ਆ ਸਾਰੇ ਭਰਾਵਾਂ ਦਾ ਤੇ ਐਂ ਕਰਦੇ ਰਵਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਬੱਚੇ ਵੀ ਵਿਖਾਉਣੇ ਆ ਜੀ ਨਾਲ, ਬੱਚੇ ਜਿਹੜੇ ਚੈੱਕ ਕਰ ਸਕਦੇ ਆ ਤੁਸੀਂ ਇਸ ਫਾਰਮ ਦੇ ਉੱਤੇ, ਜਿਹੜੇ ਚੰਗੇ ਕੁਆਲਿਟੀ ਆ। ਭਰਾਓ ਅਸਲ ਮੈਨੇ ਜੇ ਆਪਾਂ ਪਨੀਰੀ ਦੀ ਗੱਲ ਕਰੀਏ, ਜਿਵੇਂ ਆਪਾਂ ਝੋਨਾ ਕਣਕ ਜਾਂ ਕੋਈ ਵੀ ਕੰਮ ਕਰਦੇ ਆ, ਪਹਿਲਾਂ ਕੀ ਕਰਦੇ ਆ, ਆਪਾਂ ਨੂੰ ਬੀਜ ਚੰਗਾ ਪਾਉਣਾ ਪੈਂਦਾ ਫਸਲ ਦੇ ਵਿੱਚ। ਤੇ ਜੇ ਆਪਾਂ ਪਨੀਰੀ ਮਗਰੋਂ ਬੱਚੇ ਨਾ ਤਿਆਰ ਕਰਾਂਗੇ, ਬੱਚਿਆਂ ਨੂੰ ਦੁੱਧ ਨਾ ਛੱਡਾਂਗੇ, ਤੇ ਆਪਣਾ ਕਿਵੇਂ ਕੰਮ ਚੱਲੂਗਾ? ਹੁਣ ਮੰਨ ਲਓ ਚੱਕਰ ਕੀ ਆ ਵੀ ਤੁਹਾਨੂੰ ਪਤਾ ਵੀ ਥੋੜ੍ਹੇ ਜਿਹੇ ਜਾਨਵਰ ਪੰਜਾਬ ਦੇ ਵਿੱਚ ਬਹੁਤ ਘਟਦੇ ਜਾਂਦੇ ਆ। ਆਪਣੀ ਤਾਂ ਕੋਸ਼ਿਸ਼ ਇਹ ਆ ਕਿ ਜਾਨਵਰ ਵੱਧ ਤੋਂ ਵੱਧ ਘਰਾਂ 'ਚ ਰੱਖੋ, ਤਾਂ ਜੋ ਆਪਾਂ ਆਪਦੇ ਬੱਚਿਆਂ ਨੂੰ ਚੰਗੀ ਸਿਹਤ, ਚੰਗਾ ਦੁੱਧ ਦੇ ਸਕੀਏ। ਤੇ ਜੇ ਆਪਾਂ ਬੱਚੇ ਮਗਰ ਕੱਟੀਆਂ ਕੱਟੇ ਹੀ ਨਾ ਤਿਆਰ ਕਰਾਂਗੇ ਤੇ ਆਪਣਾ ਆਪਣਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਤੇ ਪ੍ਰਮਾਤਮਾ ਐਂ ਚੜ੍ਹਦੀ ਕਲਾ ਰੱਖੇ ਸਾਰੇ ਭਰਾਵਾਂ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਸੈਟਅਪ ਜਿਹੜੇ ਦੋ ਆ, ਇੱਕ ਤੁਹਾਨੂੰ ਉਸੇ ਕੱਟੇ ਦਾ ਆਪਾਂ ਭਰਾ ਵਿਖਾਉਣੇ ਆ, ਬਹੁਤ ਚੰਗਾ ਵਧੀਆ ਕੁਆਲਿਟੀ ਦਾ ਬੱਚਾ ਇਹ ਵੀ, ਟੇਢਾ ਕੱਟ ਆ, ਬਹੁਤ ਚੰਗਾ ਕੱਟਾ ਆ। ਬੰਤਰ ਬੁੰਤਰ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਆ, ਬਹੁਤ ਚੰਗੀ ਆ। ਦੇਖ ਲਓ, ਬਿਲਕੁਲ ਗੋਲ ਕੁੰਡਾ ਸਿੰਗ। ਤੇ ਜਾਨਵਰ ਇੱਧਰ ਵੀ ਭਰਾਓ ਚੰਗੇ ਆ ਤੇ ਪ੍ਰਮਾਤਮਾ ਹੀ ਤਰੱਕੀ ਬਖਸ਼ੇ ਸਾਰੇ ਭਰਾਵਾਂ ਨੂੰ। ਹੌਲੀ ਹੌਲੀ ਮਿਹਨਤ ਕਰਕੇ, ਸੁਧਾਰ ਕਰਕੇ, ਚੰਗੇ ਝੋਟੇ ਲਿਆ ਕੇ ਤੇ ਹੌਲੀ ਹੌਲੀ ਕੰਮ ਸਾਰੇ ਸੈੱਟ ਹੋ ਜਾਂਦੇ ਹੁੰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।